ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ ਮਿਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਪੈਂਦਾ। ਦੋਸਤੋ, ਜੋ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਹੋ, ਉੱਚੇ ਲੰਮੇ ਕੱਦ ਕਾਠ ਵਾਲੀ ਦੂਜਾ ਸੂਆ ਵਹਿੜ ਸੂੰਦੀ ਆ। ਸੂਣ ਦੇ ਵਿੱਚ 8 ਤੋਂ 10 ਦਿਨ ਬਾਕੀ ਆ। ਵੇਖ ਸਕਦੇ ਹੋ ਦੋਸਤੋ, ਅਡਰ ਕੁਆਲਿਟੀ ਸ਼ਾਨਦਾਰ ਆ। ਵੇਖ ਸਕਦੇ ਹੋ, ਡੇਟ ਮੁਤਾਬਕ 8 ਤੋਂ 10 ਦਿਨ ਬਾਕੀ ਆ। ਸੋਹਣੇ ਥਣ ਲੇਵੇ ਦੀ ਹੈ ਦੋਸਤੋ, ਪ੍ਰਿੰਟ ਵਾਲੀ ਵਹਿੜ ਆ। ਮੂੰਹ ਮੱਥਾ ਵੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਫਾਰਮ ਵਾਲੀ ਵਹਿੜ। ਦੂਜੇ ਪਾਸੇ ਤੁਹਾਨੂੰ ਥਣ ਹਵਾਨਾ ਦਿਖਾ ਦਿੰਦੇ ਹਾਂ ਦੋਸਤੋ, ਵੇਖ ਸਕਦੇ ਹੋ, ਸੋਹਣੀ ਵਹਿੜ, ਡੱਬੀ ਵਾਲੀ ਪ੍ਰਿੰਟ ਵਾਲੀ ਵਹਿੜ। ਜੇ ਕਿਸੇ ਮੇਰੇ ਵੀਰ ਨੇ ਵਹਿੜ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਸੰਪਰਕ ਕਰ ਸਕਦਾ ਹੈ। ਫੋਨ ਨੰਬਰ 97812 05151। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।